ਇੱਕ ਥਾਂ ਗੁਰੂ ਨਾਨਕ ਸਾਹਿਬ ਬਚਨ ਆਖਦੇ ਐ, ਸਾਹਿਬ ਕਹਿਣ ਲੱਗੇ, ਇੱਕ ਮਾਂ ਦੀ ਕੁੱਖ ਤੋਂ ਬੱਚੀ ਨੇ ਜਨਮ ਲਿੱਤਾ, ਜਨਮ ਹੋਇਆ। ਸਮੇਂ ਨਾਲ ਜਦੋਂ ਭਰ ਜਵਾਨੀ ਤੇ ਪਹੁੰਚੀ, ਵਿਆਹੁਣ ਦੇ ਯੋਗ ਹੋਈ, ਤੇ ਮਾਂ-ਬਾਪ ਨੇ ਇੱਕ ਵਰ ਲੱਭਿਆ, ਚੁਣ ਕੇ ਵਰ ਲੱਭਿਆ, ਚੰਗਾ ਵਰ ਲੱਭਿਆ। ਔਰ ਜਦੋਂ ਇੱਕ ਦਿਨ ਨਿਸ਼ਚਿਤ ਕਰ ਦਿੱਤਾ ਜਦੋਂ ਉਹਦਾ ਵਿਆਹ ਹੋਣਾ ਹੈ ਤੇ ਜਦੋਂ ਉਹਨੇ ਸਹੁਰੇ ਘਰ ਜਾਣਾ ਹੈ। ਵਿਆਹ ਦੇ ਦਿਨ ਨੇੜੇ ਆਏ ਤੇ 2-4 ਦਿਨ ਵਿਆਹ ਤੋਂ ਪਹਿਲਾਂ ਬਹੁਤ ਖੁਸ਼ੀ ਦੇ ਗੀਤ ਗਾਏ, ਪਰ ਜਦੋਂ ਬੱਚੀ ਦਾ ਆਨੰਦ ਕਾਰਜ ਹੋਇਆ ਔਰ ਪਰਤ ਕੇ ਉਹ ਸਹੁਰੇ ਘਰ ਉਹਦੀ ਡੋਲੀ ਤੁਰਨ ਲੱਗੀ ਤੇ ਮਾਂ ਦੀਆਂ ਨੇਤਰਾਂ ਵਿੱਚੋਂ ਨੀਰ ਆ ਗਿਆ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਮੈਂ ਮਾਂ ਨੂੰ ਪੁੱਛਿਆ, ਮਾਂ, ਤੇਰੇ ਨੇਤਰਾਂ ਵਿੱਚੋਂ ਨੀਰ ਕਿਉਂ ਆਇਆ? ਉਹਨੇ ਬਚਨ ਆਖੇ ਵੀ ਸਾਹਿਬਾ, ਇਸ ਬੱਚੀ ਨੂੰ ਕੁੱਖ ਤੋਂ ਜਨਮ ਦਿੱਤਾ ਹੈ, ਸੀਨੇ ਦਾ ਸੀਰ ਚੁੰਘਿਆ ਹੈ, ਇਹ ਮੇਰੇ ਵਿਹੜੇ ਵਿੱਚ ਜਵਾਨ ਹੋਈ ਹੈ ਤੇ ਅੱਜ ਸਤਿਗੁਰੂ ਇਹ ਬੇਗਾਨੇ ਘਰ ਜਾ ਰਹੀ ਹੈ। ਸ਼ਬਦ ਵਰਤਿਆ। ਜਦੋਂ ਸ਼ਬਦ ਵਰਤਿਆ ਵੀ ਅੱਜ ਇਹ ਬੇਗਾਨੇ ਘਰ ਜਾ ਰਹੀ ਹੈ, ਗੁਰੂ ਨਾਨਕ ਸਾਹਿਬ ਨੇ ਇੱਕ ਬਚਨ ਆਖੇ, ਕਹਿਣ ਲੱਗੇ, ਮਾਂ, ਕਦੀ ਆਪਣੀ ਜਿੰਦ ਵੱਲ ਖਿਆਲ ਕੀਤਾ ਹੈ? ਸਮਝਾਇਆ ਸਾਨੂੰ ਹੈ। ਕਦੀ ਆਪਣੀ ਜਿੰਦ ਵੱਲ ਖਿਆਲ ਕੀਤਾ ਹੈ? ਜਿਸ ਦਿਨ ਇਸ ਜਿੰਦ ਨੂੰ ਮੌਤ ਰੂਪੀ ਲਾੜਾ ਵਿਆਹੁਣ ਆਏਗਾ, ਬਾਬਾ ਫਰੀਦ ਸਾਹਿਬ ਆਖਦਾ ਹੈ ਨਾ, ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਨਾਏ। ਜਦੋਂ ਇਸ ਜਿੰਦ ਨੂੰ ਮੌਤ ਰੂਪੀ ਲਾੜਾ ਵਿਆਹੁਣ ਆਏਗਾ ਔਰ ਮੌਤ ਰੂਪੀ ਲਾੜਾ ਵਿਆਹ ਕੇ ਲੈ ਗਿਆ, ਯਾਦ ਰੱਖੀਂ ਮਾਂ, ਇਹ ਬੱਚੀ ਨੇ ਤੇ ਵਿਆਹੁਣ ਤੋਂ ਬਾਅਦ, ਸਹੁਰੇ ਘਰ ਜਾਣ ਤੋਂ ਬਾਅਦ ਵੀ ਇਹਨੇ ਪੇਕੇ ਘਰ, ਭਰਾਵਾਂ ਘਰ ਫੇਰਾ ਪਾ ਲੈਣਾ ਹੈ, ਪਰ ਜਿਸ ਦਿਨ ਮੌਤ ਜਿੰਦ ਨੂੰ ਵਿਆਹ ਕੇ ਲੈ ਗਈ, ਇਹਨੇ ਪਰਤ ਕੇ ਫੇਰਾ ਵੀ ਨਹੀਂ ਪਾਉਣਾ। ਤੇ ਕਿੰਨਾ ਚੰਗਾ ਹੋਵੇ ਜਿਹੜੇ ਮਾਲਕ ਦੇ ਘਰੋਂ ਬੁਲਾਵਾ ਨਿੱਤ ਕਿਸੇ ਨਾ ਕਿਸੇ ਨੂੰ ਆ ਰਿਹਾ, ਉਸ ਮਾਲਕ ਦਾ ਸ਼ੁਕਰ ਕਰਕੇ ਉਹਨੂੰ ਚੇਤਾ ਕਰਨਾ ਚਾਹੀਦਾ। ਅੰਮ੍ਰਿਤ ਬਚਨ ਨੇ ਬਾਣੀ ਦੇ। ਸੰਬਤ ਸਾਹਾ ਲਿਖਿਆ, ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸਿਉ ਮੇਲ। ਘਰ ਘਰ ਇਹੋ ਪਹੁੰਚਾ, ਸੱਦੜੇ ਨਿਤ ਪਵਨ। ਮੌਤ ਦਾ ਪਹੁੰਚਾ, ਮੌਤ ਦਾ ਬੁਲਾਵਾ ਘਰ ਘਰ ਆ ਰਿਹਾ ਹੈ। ਸੱਦਣਹਾਰਾ ਸਿਮਰੀਐ ਨਾਨਕ ਸੇ ਦੇਹ ਆਵਨ, ਉਹ ਦਿਨ ਨੇੜੇ ਆ ਰਹੇ ਨੇ। ਸੱਜਣਾ, ਜਦੋਂ ਤੈਨੂੰ ਬੁਲਾਵਾ ਆਉਣਾ ਤੇ ਕਿੰਨਾ ਚੰਗਾ ਹੋਵੇ ਤੂੰ ਰੱਬ ਦੇ ਸ਼ੁਕਰ ਵਿੱਚ ਜੁੜ ਸਕੇ।